ਕਰਦੇ ਪੰਜ ਛੇ ਬੇਨਤੀਆਂ ਕਰਤੀਆਂ, ਖਿਡਾਰੀ ਵਾਰ-ਵਾਰ ਮੰਗ ਕਰ ਰਿਹਾ ਹੈ, ਉਹ ਸਪਰੇ ਜੇ ਹੈ ਤੇ ਪੁੱਜਦੀ ਕਰ ਦਿਓ। ਤਾਂ ਜਸ਼ਨ ਨੇ ਕਬੱਡੀ ਪਾਈ ਹੈ, ਇੱਕ ਇੱਕ ਜਫਾ ਹੋ ਗਿਆ ਗੁਰਵਿੰਦਰ ਤੇ ਸ਼ਰਨੇ ਦਾ। ਮਾਫੀ ਚਾਹੁੰਦਾ, ਪਹਿਲਾਂ ਦੋ ਬੋਲੇ ਗਏ। ਆਹ ਪੈਂਦੀ ਰੇਡ, ਆਓ ਸਾਹਮਣੇ ਜਸ਼ਨ ਤੇ ਸ਼ਰਨਾ, ਜਸ਼ਨ ਤੇ ਸ਼ਰਨਾ ਹੰਦਿਆਂ ਦੇ ਲਾਗੇ। ਆਓ ਕਹਿੰਦੇ ਆਲਮਗੀਰੀਆ ਇੱਥੇ ਰੱਖ।
ਆ ਇਹ ਸਿਕੰਦਰ ਭਲਵਾਨ ਦੇ ਪਰਿਵਾਰ ਦਾ, ਇਹ ਰੁਸਤਮਾਂ ਦੇ ਪਰਿਵਾਰ ਦਾ ਮੇਰੇ ਵੀਰੋ।
ਜਸ਼ਨ ਫੇਰ ਤੁਰ ਪਿਆ, ਜਸ਼ਨ ਫੇਰ ਤੁਰ ਪਿਆ। ਲੈ ਵੀ ਗੁਰਵਿੰਦਰਾ, ਜੇ ਕਿਤੇ ਹੋ ਜੇ ਮੂਹਰੇ ਤੇ ਮੇਲਾ ਨੱਚ ਉੱਠੇ। ਲਓ ਜਸ਼ਨ ਦੀ ਰੇਡ, ਚਾਰ ਦੇ ਚਾਰੇ ਤਿਆਰ ਬਰਤਿਆਰ, ਇੱਕ ਇੱਕ ਜਫਾ ਕਹਿੰਦੇ ਗਿਆਰਾਂ ਗਿਆਰਾਂ ਹਜ਼ਾਰ ਦਾ। ਪਰ ਘਾਂਗੇ ਵਾਲਾ ਤੇ ਜਸ਼ਨ ਟੱਕਰ ਵੱਡੇ ਬੱਲਾਂ ਦੀ, ਘਾਂਗੇ ਵਾਲਾ ਤੇ ਜਸ਼ਨ। ਏ ਨੰਬਰ ਇਹ ਇੱਥੇ ਰੱਖ, ਇਹ ਇੱਥੇ ਰੱਖ, ਘਾਂਗੇ ਵਾਲਾ, ਘਾਂਗੇ ਵਾਲਾ ਸਿਰਾ ਹੋਣ ਲੱਗਿਆ।
ਏ ਬੱਲੇ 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 ਬੱਲੇ, ਗੁਰਵਿੰਦਰ ਗੁਰਵਿੰਦਰ ਲੈ ਗਿਆ ਢੇਰੀਆਂ ਤੋਂ ਮੋੜ ਕੇ, ਢੇਰੀਆਂ ਤੋਂ ਲੈ ਗਿਆ।
ਇਹ ਆਹ ਦੇਖੋ ਨਜ਼ਾਰਾ,
ਢਿੱਲੋਂ ਆਸਟ੍ਰੇਲੀਆ ਵੱਲੋਂ ਗਿਆਰਾਂ ਹਜ਼ਾਰ ਰੁਪਇਆ ਸੁਖਜੀਤ, ਹਰਜਿੰਦਰ, ਮਨਦੀਪ, ਜੈਦ ਜੋੜਾ, ਹਰਪ੍ਰੀਤ ਲੱਖਾ ਤੇ ਗੁਰਬਾਰਸ ਢਿੱਲੋਂ ਵੱਲੋਂ ਇਹ ਗਿਆਰਾਂ ਹਜ਼ਾਰ ਰੁਪਇਆ ਦੋ।
ਇੱਥੇ ਰੱਖ, ਇੱਥੇ ਰੱਖ।